ਲੈ ਆ ਇੱਥੇ ਬੈਠਾ ਉਹ ਗੁਰਨਾਮ, ਉਹ ਬੜਾ ਸੁਸਰੀ ਵਾਂਗੂ ਸਿਰ ਸੁੱਟਿਆ ਵਾ, ਕੀ ਗੱਲ ਹੋਈ ਆ?
ਕੁੱਖ ਨਾ ਪੁੱਛ।
ਤੇਰੇ ਨਾਲ ਕੰਮ ਗਏ ਜਨਾਨੀਆਂ ਵਾਲੇ, ਰੋਣ ਡਿਆ ਵੇਖ। ਉਹ ਬੰਦਾ ਬਣ ਬੰਦਾ, ਬੰਦਿਆਂ ਵਾਲੇ ਕੰਮ ਕਰਿਆ ਕਰ। ਕੀ ਹੋਇਆ ਵਾ?
ਹੋਣਾ ਕੀ ਯਾਰ, ਮੈਂ ਘਰ ਗਿਆ ਸੀ ਮਿਲਣ, ਤੂੰ ਆਂਦਾ ਸੀ ਨਾ ਨਾ ਜਾਈ, ਮੈਂ ਰਾਤੀ ਚਲ ਗਿਆ ਫਿਰ। ਯਾਰ ਉਹਨੇ ਕੱਖ ਨਹੀਂ, ਉਹ ਤੇ ਬਦਲ ਗਈ, ਉਹ ਘਰ ਵਾਲੇ ਨਾਲ ਦੀ ਹੋ ਗਈ।
ਹੂੰ ਹੂੰ
ਉਹਨਾਂ ਵੀ ਚੋਰ ਚੋਰ ਕਿਹਾ ਤੇ ਉਹ ਵੀ ਨੇ ਵੀ ਨਾਲ ਆਖਿਆ ਚੋਰ ਚੋਰ ਆ ਗਿਆ। ਮੈਨੂੰ ਕੁੱਟਿਆ ਬਹੁਤ ਜ਼ਿਆਦਾ ਨਾ ਯਾਰ।
ਤੇ ਜਦੋਂ ਮੈਂ ਤੈਨੂੰ ਵੱਢਿਆ ਸੀ ਵੀ ਨਾ ਇਹ ਕੰਮ ਕਰ, ਉਦੋਂ ਦਾ ਮੇਰੇ ਗਲ ਪੈਣ ਡਿਆ ਸੀ ਵੀ ਨਾ ਤੂੰ ਤੇ ਪਤਾ ਨਹੀਂ ਕੀ ਮੈਨੂੰ ਜ਼ਹਿਰ ਵਿਖਾਈ ਦੇਣ ਡਿਆ।
ਮੈਨੂੰ ਕੀ ਪਤਾ ਸੀ ਵੀ ਉਹਨੇ ਇਹੋ ਕੰਮ ਕਰਨਾ। ਮੈਂ
ਤੈਨੂੰ ਮੈਂ ਕਿਹਾ ਸੀ ਵੀ ਮੌਕਾ ਵੇਖ ਕੇ ਚੱਲ ਜੀ, ਹੁਣ ਕਾਇਆ ਨਾ ਜਾ ਕੇ ਛਿੱਤਰ, ਹੁਣ ਪੈ ਗਈ ਠੰਡ ਤੈਨੂੰ?
ਮੌਕਾ ਉਹ ਯਾਰ ਤੂੰ ਨਾ ਇੱਕ ਮਖੌਲ ਬੜੇ ਕਰਦਾ ਮੈਨੂੰ। ਤੂੰ ਯਾਰ ਚੰਗਾ ਮੇਰਾ ਯਾਰ ਆ, ਹੌਸਲਾ ਦੇਣਾ ਕਿ ਮੈਨੂੰ ਤੂੰ ਮਖੌਲ ਕਰਨੇ ਆ?
ਉਹ ਭਰਾਵਾ ਤੈਨੂੰ ਹੌਸਲਾ ਹੀ ਦੇਣ ਡਿਆ, ਤੈਨੂੰ ਚੱਜ ਦੀ ਗੱਲ ਕਹੀ ਸੀ, ਤੂੰ ਮੇਰੀ ਮੰਨੀ ਨਹੀਂ ਮੰਨੀ ਤੇ ਕੀ ਨਤੀਜਾ ਨਿਕਲਿਆ? ਮੈਂ ਤੈਨੂੰ ਪਹਿਲਾਂ ਕਿਹਾ ਸੀ ਆ ਜਿਹੜੇ ਕੁੱਤੇ ਕੰਮਾਂ 'ਚ ਤੂੰ ਪਿਆ ਨਾ, ਇਹ 'ਚ ਕੋਈ ਗਰੰਟੀ ਨਹੀਂ ਹੁੰਦੀ। ਤੈਨੂੰ ਮੈਂ ਸਿੱਧੀ ਗੱਲ ਦੱਸਾਂ, ਆ ਮੇਰੇ ਵਾਲੀ ਵੇਖ ਲੈ, ਛੇ ਮਹੀਨੇ ਰਹਿ ਕੇ ਤੇ ਤਲਾਕ ਦੇ ਕੇ ਉਹ ਗਈ ਹੈ, ਤੇ ਤੇਰਾ ਤੇ ਉਹਦਾ ਕੀ ਸੀ? ਹੱਦ ਹੋ ਗਈ।
ਜਾਣਦੀ ਸੀ ਮੈਨੂੰ, ਜਾਣਦੀ ਕਿਉਂ ਨਹੀਂ ਯਾਰ? ਏਦਾਂ ਗੱਲ ਨਾ ਕਰ, ਮੇਰਾ ਦਿਲ ਟੁੱਟਦਾ ਵਾ।
ਦਿਲ ਤੇਰਾ ਟੁੱਟਾ, ਤੈਨੂੰ ਸਾਰਾ ਤੋੜ ਕੇ ਘੱਲਿਆ ਅਗਲਿਆਂ, ਦਿਲ ਟੁੱਟਦਾ ਤੇਰਾ।
ਕੁੱਟਿਆ ਭਲਾ ਕਿੰਨਾ ਅਗਲਿਆਂ ਨੇ ਮੇਰੇ ਨਾਲ, ਅਗਲਿਆਂ ਕੰਬਲ ਪਾਤਾ ਤੇ ਤੇ ਕੰਬਲ ਪਾ ਕੁੱਟਿਆ। ਮੈਨੂੰ ਤੇ ਪਤਾ ਲੱਗ ਕਿੱਧਰੋਂ ਉਹ ਜਾਂਦੇ ਕਿੱਧਰੋਂ ਨਹੀਂ।
ਕੰਬਲ ਪਾ ਕੇ ਕੁੱਟਿਆ ਤੇਰੇ ਤੇ, ਰਜਾਈ ਪਾ ਕੇ ਕੁੱਟਣਾ ਚਾਹੀਦਾ ਏ ਤੈਨੂੰ।
ਯਾਰ ਹਸਾ ਨਾ, ਪੀੜ ਭਲਾ ਕਿੰਨੀ ਹੋਣ ਡਈ, ਮੇਰੇ ਪਸਲੀਆਂ ਪਾਤੀਆਂ ਅੰਦਰ ਉਹਨਾਂ ਨੇ ਯਾਰ ਮਾਰ ਮਾਰ ਕੇ।
ਇਹਦੀ ਦਵਾਈ ਹੈਗੀ ਆ।
ਹੂੰ
ਆਹੋ ਲਾਉਣੀ ਘੁੱਟ
ਹੈਗੀ ਆ,
ਹੈਗੀ ਆ ਕਿ ਹੁਣ ਰੋਣੋਂ ਚੁੱਪ ਕਰ ਜਾ ਤੇ ਫੇਰ ਲਾਏਂਗਾ।
ਚੱਲ ਹੈ ਮਾਸਾ,
ਅਥਰੂ ਜਨਾਨੀਆਂ ਵਾਂਗੂ ਐ ਸੁੱਟਣ ਡਿਆ, ਪਤਾ ਨਹੀਂ ਕੀ ਹੋ ਗਿਆ ਹੁੰਦਾ। ਤੈਨੂੰ ਕੱਲ ਸਮਝਾਇਆ ਸੀ, ਹੁਣ ਤੜਾ ਕੇ ਸਾਡੇ ਗੋਡੇ ਤੇ ਦਿਆਂ ਤੇ ਲਾ ਤੈਨੂੰ ਮੈਂ ਲਵਾਵਾਂ ਤੈਨੂੰ ਘੁੱਟ।
ਮੈਨੂੰ ਕੀ ਪਤਾ ਸੀ।
ਇੱਥੇ ਬਹਿ ਤੇ ਮੈਂ ਆ ਗਿਆ ਈ।
ਛੇਤੀ ਆ ਜੀ ਹੁਣ।
ਉਹ ਆ ਗਿਆ ਭਰਾਵਾ। ਉਦੋਂ ਆਖਿਆ ਇਹਨੂੰ ਵੀ ਨਾ ਕੰਮ ਕਰ ਇਹ, ਇੱਥੇ ਰੱਖੀ ਤੇ ਹੈਗੀ ਸੀ ਜੇ ਨਾ ਕਿਸੇ ਨੇ ਖੜੀ ਹੋਈ ਤੇ। ਇੰਨਾ ਕੁ ਜੁਗਾੜ ਤੇ ਰੱਖੀਦਾ। ਆ ਫੜ, ਉਦੋਂ ਮੱਛਰ ਮੱਛਰ ਕੇ ਜਾਣਾ ਸੀ
ਰੱਖੀ ਬੰਬੀ ਤੇ ਵੀ
ਤੇ ਰੱਖਣੀ ਨਹੀਂ ਸੀ ਉਦੋਂ ਤੇ ਤੈਨੂੰ ਮੈਂ ਜ਼ਹਿਰ ਲੱਗਦਾ ਸੀ। ਫੜ,
ਬੰਦਾ ਤੂੰ ਜਗਾੜੀ ਆ ਯਾਰ, ਹੋਵੇ ਤੇਰੇ ਵਰਗਾ।
ਯਾਰ ਦੇ ਆਖੇ ਨਾ ਲੱਗੀ, ਬਸ ਯਾਰ ਆਖੀ ਵੀ ਯਾਰ ਹੋਵੇ ਤੇਰੇ ਵਰਗਾ।
ਮੈਨੂੰ ਕੀ ਪਤਾ, ਫੜ ਪਾ ਹੁਣ ਤਾਂ
ਹੁਣ ਥੋੜਾ ਚੱਲੂ ਕਿ ਜ਼ਿਆਦਾ?
ਵੇਲਾ ਪਾ ਦੇ, ਪਹਿਲਾਂ ਮੋਟਾ ਹੀ ਪਾ,
ਮੋਟਾ ਪਾ, ਹੁਣ ਕਿੱਡੀ ਛੇਤੀ ਕਹਿੰਦਾ ਮੋਟਾ ਪਾ।
ਤੂੰ ਹੀ ਪਾ ਲਾ।
ਮੈਂ ਭਰਾ ਅੱਗੇ ਵੀ ਲਾਈ ਸੀ ਘੁੱਟ ਕੇ, ਮੈਂ ਨਹੀਂ, ਮੈਂ ਥੋੜੀ ਲਾਉਣੀ, ਤੂੰ ਲਾ ਜਿਹਨੇ ਕੁੱਟ ਕੇ ਇਹਦੀ ਖਾਧੀ ਆ।
ਹੂੰ ਚੱਲ ਕੋਈ ਨੀ, ਪਾਣੀ ਪਾਵਾਂ?
ਥੋੜਾ ਜਿਹਾ ਪਾਈ, ਆਪਣਾ ਵੇਖ ਲੈ ਜਿੰਨਾ ਪਾਉਣਾ।
ਚੱਲ ਮਾੜਾ ਜਿਹਾ ਪਾ ਲੈਨੇ।
ਅੱਛਾ।
ਹੁਣ ਢੱਕਣ ਵੀ ਨਹੀਂ ਬੰਦ ਹੁੰਦਾ।
ਚੱਲ, ਬਾਂਹ ਬੜੀ ਪੀੜ ਕਰਨ ਡਈ ਯਾਰ ਮੇਰੀ।
ਬਾਂਹ ਕੀ ਅਜੇ ਤੇ ਤੈਨੂੰ ਨਾ ਛਿੱਲਣਾ ਸੀ ਚੰਗੇ ਵੇਲੇ।
ਉਹਦਾ ਭਰਾ ਮੋਟਾ ਜਿਹਾ ਨੀ ਜਿਹੜਾ, ਉਹਨੂੰ ਤਪਲਾਉਣਾ ਕਿਤੇ ਜੋ ਮਰਜ਼ੀ ਹੋ ਜੇ।
ਮੋਟੇ ਜਿਹੇ ਬਾਅਦ ਚ ਵੇਖਾਂਗੇ, ਤੂੰ ਹਾਂ ਪਹਿਲਾਂ ਕਰ।
ਅੱਛਾ, ਮੱਠੀਆਂ ਰੱਖੀਆਂ, ਜੁਗਾੜ ਮੋਟਾ ਰੱਖਿਆ ਵਾ।
ਰੱਖਿਆ ਕਿ ਮੈਂ ਵੀ ਕਣਕ ਬੀਜ ਕੇ ਨਾ ਹੁਣੇ ਵਿਹਲਾ ਹੋਇਆ ਸੀ।
ਹੂੰ ਬੀਜੀ ਗਈ ਸਾਰੀ?
ਨਹੀਂ, ਰਹਿ ਗਈ ਥੋੜੀ ਜੀ। ਤੇ ਮੈਂ ਅੱਗੇ ਵੀ ਆ ਵਿੱਚੋਂ ਪੈਗ ਲਾਇਆ ਸੀ ਨਿੱਕਾ ਜਿਹਾ।
ਚੱਲ ਵਧੀਆ ਵਾ।
ਤੇ ਮੈਨੂੰ ਕੀ ਪਤਾ ਸੀ ਵੀ ਤੂੰ ਵੀ ਅੱਜ ਕੁੱਟ ਖਾ ਕੇ ਆਉਣਾ।
ਮੈਨੂੰ ਕੀ ਪਤਾ ਭਰਾ, ਮੇਰਾ ਦਿਲ ਹੀ ਟੁੱਟ ਗਿਆ ਵਾ।
ਇਹ ਦਿਲ ਟੁੱਟਿਆਂ ਦੀ ਦਵਾਈ ਆ, ਕੋਈ ਟੈਨਸ਼ਨ ਨਾ ਲੈ।
ਸਮਾਨ ਵਧੀਆ ਤੇਰਾ ਉਹਦਾ।
ਸਮਾਨ ਵਧੀਆ ਵਾ, ਮਾੜਾ ਥੋੜਾ ਪੀਣਾ ਹੈ।
ਚੱਲ ਹੁਣ ਮੇਰਾ ਵੀਰ ਕੰਮ ਕਰ ਮੇਰੇ ਨਾਲ ਹੁਣ।
ਹੂੰ।
ਅੱਗੇ ਤੇ ਮੈਂ ਇਕੱਲਾ ਗਿਆ ਸੀ ਤੇ ਕੁੱਟ ਖਾਇਆ।
ਹੁਣ ਮੈਨੂੰ ਨੀ ਮਨਾਉਣੀਆਂ ਭਰਾਵਾ, ਉਹ ਭਰਾ ਮੈਂ ਨਹੀਂ ਜਾਂਦਾ ਤੇਰੇ ਨਾਲ।
ਨਹੀਂ ਨਹੀਂ, ਮੇਰਾ ਭਰਾ ਨਹੀਂ, ਤੂੰ ਮੇਰੇ ਨਾਲ ਚੱਲ ਹੁਣ।
ਨਾ ਭਰਾ, ਇਹ ਕੰਮ ਤੋਂ ਕੱਲਾ ਨਜਿੱਠ, ਹਜੇ ਵੀ ਨਹੀਂ ਤੈਨੂੰ ਲੱਗੀ। ਜਦੋਂ ਅਗਲੀ ਤੈਨੂੰ ਅੱਗੇ ਜਵਾਬ ਦੇ ਗਈ ਆ ਵੀ ਚੋਰ ਚੋਰ, ਤੇ ਹੁਣ ਚੋਰ ਨੇ ਤੈਨੂੰ ਚੰਗੀ ਤਰ੍ਹਾਂ ਕਟਾਉਣਾ ਹੀ ਆ।
ਨਹੀਂ, ਗੱਲ ਕਰਨੀ ਆ, ਮੇਰਾ ਭਰਾ ਨਹੀਂ, ਫਿਰ ਮੇਰੇ ਨਾਲ ਚੱਲ ਤੂੰ।
ਮੈਂ ਤੇਰਾ ਭਰਾ ਵਾਂ, ਪਰ ਤੈਨੂੰ ਮੈਂ ਚੰਗੇ ਕੰਮ ਲਈ ਭਰਾ ਵਾਂ, ਆ ਮਾੜੇ ਕੰਮ ਲਈ ਮੇਰੇ ਕੋਲ ਨਹੀਂ ਭਰਾ। ਮੌਰ ਤੱਤੇ ਹੁੰਦੇ ਆਪਣੇ।
ਫਿਰ ਮੱਤਾਂ ਕੋ ਦਿੰਦਾ ਮੈਨੂੰ ਇੰਨੀਆਂ ਫਿਰ?
ਮੱਤਾਂ ਤੈਨੂੰ ਮੈਂ ਤਾਂ ਦੇਣ ਡਿਆ ਵੀ ਉਹਨਾਂ ਦੇ ਘਰ ਨਾ ਆ ਜਾ। ਜਦੋਂ ਅਗਲੀ ਮੁੱਕਰ ਗਈ ਪਹਿਲਾਂ, ਹੁਣ ਤੇਰੇ ਵੱਲ ਹੋ ਜੂਗੀ ਉਹ।
ਤੂੰ ਸਮਝਾਏਂਗਾ ਹੋ ਜੂਗੀ।
ਆਹ ਮੈਂ ਸਮਝਾਵਾਂ, ਮੈਂ ਚੰਗਾ ਸਰਪੰਚ ਵਾਂ।
ਉਹਦੀ ਮਾਂ ਨੂੰ ਸਮਝਾਈ।
ਆਹ ਮਾਂ ਕੋਲ ਮੈਨੂੰ ਕਢਾ ਹਾਂ ਗਾਲਾਂ, ਤੇ ਜਿਹੜੇ ਮੋਟੇ ਨੇ ਤੈਨੂੰ ਕੁੱਟਿਆ ਉਹ ਮੈਨੂੰ ਨਾ ਕੁੱਟੂਗਾ?
ਮਾਂ ਬੜੀ ਖਰਾਬ ਯਾਰ ਉਹਦੀ।
ਮਾਂ ਖਰਾਬ, ਉਹ ਖਰਾਬ ਤੇਰਾ ਦਿਮਾਗ ਹੋਇਆ ਵਾ ਯਾਰ।
ਮਾਂ
ਉਹ ਤੈਨੂੰ ਮੈਂ ਅੱਗੇ ਵੀ ਕਿਹਾ ਵੀ ਪੈਸੇ ਖਾ ਕੇ ਮੁੱਕਰ ਜਾਂਦੀਆਂ, ਨਾ ਕੋਈ ਗੱਲ ਨਾ ਕੋਈ ਬਾਤ। ਫੇਰ ਤੇਰੇ ਭੂਤ ਸਵਾਰ ਵੇਖਲਾ ਹੋ ਗਿਆ ਉਹਦਾ। ਸੱਚੋ ਸੱਚ ਦੱਸ, ਪੈਸੇ ਕਿੰਨੇ ਕੁ ਜੜੇ ਉਹਦੇ ਮਗਰ?
ਹੂੰ ਗਿਣਤੀ ਕੋਈ ਨਹੀਂ, ਬਹੁਤ ਪੈਸੇ ਜਾੜੇ ਭਾਜੀ।
ਹੂੰ।
ਕਦੀ ਕਿਤੇ ਖੜ, ਕਦੀ ਕਿਤੇ ਰੋਟੀ ਖਵਾ ਲੈ, ਕਦੀ ਰੈਸਟੋਰੈਂਟ ਜਾ।
ਹੂੰ।
ਫੋਨ ਵੀ ਦਿੱਤਾ ਲੈ ਕੇ ਮੈਂ ਕਿੰਨਾ ਮਹਿੰਗਾ।
ਹੂੰ।
ਦੋ ਤੇ ਮੋਟਰਸਾਈਕਲ ਮੰਗੇ ਭੰਨੇ।
ਹੂੰ।
ਨੰਗ ਹੋ ਕੇ ਬਹਿ ਗਿਆ ਮੈਂ ਯਾਰ।
ਨੰਗ ਹੋਇਆ ਅਜੇ, ਅਜੇ ਤੇ ਗਾੜੀ ਗਾੜੀ ਵੇਖੀ ਹੋਣਾ ਕੀ। ਅਜੇ ਵੀ ਟਲ ਜਾ ਭਰਾ, ਤੈਨੂੰ ਮੈਂ ਸਿੱਧੀ ਗੱਲ ਦੱਸਾਂ।
ਤੂੰ ਮੇਰਾ ਭਰਾ ਨਹੀਂ, ਫਿਰ ਮੇਰੇ ਨਾਲ ਚੱਲ ਉਹਦੇ ਘਰ ਇੱਕ ਵਾਰੀ।
ਉਹ ਮੈਂ ਨਹੀਂ ਉਹ ਭਰਾਵਾ, ਤੇਰੇ ਹੱਥ ਜੋੜਤੇ ਹੀ, ਮੈਂ ਨਹੀਂ ਜਾਣਾ।
ਨਹੀਂ ਯਾਰ, ਤੂੰ ਏਦਾਂ ਨਾ ਕਰ, ਤੂੰ ਮੇਰਾ ਵੀਰ ਨਹੀਂ ਆ? ਇੰਨੀ ਸਾਂਝ ਸਾਡੀ, ਤੂੰ ਮੇਰੇ ਨਾਲ ਇੰਨਾ ਨਹੀਂ ਕੰਮ ਕਰ ਸਕਦਾ?
ਉਹ ਭਰਾਵਾ, ਮੇਰੀ ਤੇ ਆਪਣੀ ਨਹੀਂ ਛੇ ਮਹੀਨੇ ਰਹੀ, ਤੇ ਮੈਂ ਤੇਰੇ ਨਾਲ ਉੱਥੇ ਜਾ ਕੇ ਕੀ ਉਹਨੂੰ ਸੁਣਾਵਾਂ?
ਤੂੰ ਫਿਰ ਮੇਰਾ ਯਾਰ ਨਹੀਂ ਹੈਗਾ?
ਉਹ ਇੱਕ ਗੱਲ ਸੁਣ ਮੇਰੀ, ਤੂੰ ਓਦਾਂ ਨਾ ਜਨਾਨੀਆਂ ਵਾਂਗੂ ਰੋਂਦਾ ਨਾ, ਸੋਹਣਾ ਬੜਾ ਲੱਗਦਾ ਮੈਨੂੰ।
ਤੂੰ ਮਖੌਲ ਕਰਨ ਡਿਆ ਮੈਨੂੰ।
ਉੱਤੇ ਚੁੰਨੀ ਲੈ ਲਾ ਹੁਣ ਤੇ ਜਨਾਨੀਆਂ ਵਾਂਗੂ ਰੋਈ ਜਾ।
ਜਾ ਯਾਰ, ਮਖੌਲ ਕਰਦਾ ਮੈਨੂੰ ਤੂੰ।
ਉਹ ਮਖੌਲ ਨਹੀਂ ਕਰਨ ਡਿਆ ਭਰਾਵਾ, ਘੜੀ ਕੁ ਬਾਅਦ ਤੇ ਸੁਬਕਣ ਡਿਆ ਪੈਂਦਾ। ਜਦੋਂ ਵੇਖਣਾ ਉਦੋਂ ਜਨਾਨੀਆਂ ਵਾਂਗੂ ਠਾਹ ਨੂੰ ਨੀਵੀਂ ਪਾ ਕੇ ਤੇ ਸੁੱਟਣ ਡਿਆ ਪੈਂਦਾ। ਉਹ ਭਾਵੇਂ ਉੱਥੇ ਹੱਸਣ ਖੇਡਣ ਡਈ ਹੋਵੇ, ਉਹਨੂੰ ਕੋਈ ਫਿਕਰ ਨਹੀਂ ਫਾਕਾ ਨਹੀਂ, ਤੇ ਤੂੰ ਇੱਥੇ ਰੋਈ ਜਾ।
ਆ ਬੈਗ ਫਿਰ ਨਹੀਂ।
ਬਸ ਕਰ, ਅੱਗੇ ਬੜਾ ਜ਼ਿਆਦਾ ਹੋ ਗਿਆ, ਛੱਡ, ਅੱਗੇ ਕਿੰਨੀ ਪੀ ਲਈ ਆ।
ਇੱਧਰ ਨੂੰ ਕਰ ਮੂੰਹ, ਇਹ ਕਰਤੂਤਾਂ ਨੇ ਮੂੰਹ ਕਿਉਂ ਢੱਕਦੀ ਹੁਣ? ਇਹ ਕਿਹੜੀ ਕਰਤੂਤ ਨੂੰ ਉਹਨੂੰ ਘਰ ਸੱਦਿਆ ਈ ਤੂੰ ਮੈਨੂੰ ਇਹ ਦੱਸ ਪਹਿਲਾਂ।
ਮੰਮੀ, ਮੈਂ ਨਹੀਂ ਉਹਨੂੰ ਘਰ ਸੱਦਿਆ, ਮੈਨੂੰ ਨਹੀਂ ਪਤਾ ਵੀ ਉਹ ਕਿੱਦਾਂ ਆਇਆ।
ਤੇ ਉਹਦੀ ਹਿੰਮਤ ਕਿੱਦਾਂ ਪੈ ਗਈ ਫਿਰ ਮੇਰੇ ਘਰ ਆਉਣ ਦੀ? ਜੇ ਮੈਂ ਉਹਨੂੰ ਸਿੰਦੇ ਨੂੰ ਉਦੋਂ ਦੱਸ ਦਿੰਦੀ ਉਸੇ ਵੇਲਾ ਤਾਂ ਉਹਦਾ ਗਾਚਾ ਲਾ ਕੇ ਸੁੱਟਦਾ ਕਿ ਨਾ ਸੁੱਟਦਾ?
ਮੰਮੀ, ਮੈਨੂੰ ਤੇ ਆਪ ਨਹੀਂ ਪਤਾ ਵੀ ਉਹ ਕਿਹੜੇ ਹਿਸਾਬ ਨਾਲ ਆ ਗਿਆ। ਮੈਂ ਤੇ ਉਹਦੇ ਨਾਲ ਕੋਈ ਗੱਲਬਾਤ ਵੀ ਨਹੀਂ ਕੀਤੀ। ਤੁਹਾਨੂੰ ਵੀ ਪਤਾ ਵਾ ਕਿ ਤੁਸੀਂ ਮੇਰੇ ਫੋਨ ਦੀ ਸਿਮ ਤੋੜਤੀ ਸੀਗੀ ਤੇ ਮੁੜ ਮੈਂ ਫੋਨ ਨਹੀਂ ਲਾਇਆ ਤੇ ਨਾ ਮੇਰੇ ਹੱਥ 'ਚ ਫੋਨ ਹੀ ਕਿਸੇ ਦਾ ਲੱਗਾ ਵਾ।
ਕੀ ਪਤਾ ਹੋਰ ਕੋਈ ਫੋਨ ਫੜ ਲਿਆ ਹੋਊਗਾ। ਫਿਰ ਉਹ ਤੂੰ ਸਾਰੀ ਉਹਨੂੰ ਡਿਟੇਲ ਦੱਸੀ ਤੇ ਫੇਰ ਹੀ ਉਹ ਕੰਧ ਟੱਪ ਕੇ ਆਇਆ, ਨਹੀਂ ਤੇ ਉਹਨੂੰ ਕੀ ਪਤਾ ਸੀਗਾ? ਉਹਨੂੰ ਘਰ ਦਾ ਪਤਾ ਸੀਗਾ?
ਮੰਮੀ, ਘਰ ਦਾ ਪਤਾ ਹੀ ਉਹਨੂੰ।
ਫਿਰ ਤੂੰ ਦੱਸਿਆ ਹੋਊਗਾ ਵੀ ਮੇਰਾ ਆਹ ਘਰ ਵਾ ਤੇ ਐਂ ਦੀ ਟੱਪੀ, ਫਿਰ ਘਰ ਦਾ ਪਤਾ ਸੀਗਾ। ਤੇ ਝੂਠੀਆਂ ਸੌਵਾਂ ਤਾਂ ਮੇਰੇ ਤੇ ਐਵੇਂ ਖਾਈ ਗਈ। ਫਿਰ ਮੈਂ ਤੇ ਤੇਰੇ ਤੇ ਯਕੀਨ ਕਰਦੀ ਨਹੀਂ, ਪਰ ਤੇਰੀਆਂ ਸੌਵਾਂ ਨੇ ਯਕੀਨ ਕਰਾਇਆ ਮੇਰੇ ਤੇ।
ਮੰਮੀ, ਮੈਨੂੰ ਤੁਹਾਡੀ ਸਹੁੰ ਲੱਗੇ ਮੈਂ
ਹੁਣ ਨਾ ਮੇਰੀ ਸਹੁੰ ਖਾ, ਠੀਕ ਵਾ ਨਾ? ਉਹ ਜਿੱਦਾਂ ਛਿੰਦਾ ਆਇਆ ਸੀ ਨਾ ਗੁਰਮੀਤ ਦੁਆਲੇ, ਉਸ ਕਰਨੋਂ ਨੋਹ ਧੀ ਆ, ਸਾਰੀਆਂ ਚਿੱਕੜ ਉਹਦੇ ਤੇ ਸੁੱਟਿਆ। ਉਹਨੇ ਆਪਣੀ ਭੈਣ ਤੇ ਨਹੀਂ ਗੱਲ ਲਿਆਂਦੀ, ਆਪਣੀ ਘਰ ਵਾਲੀ ਤੇ ਗੱਲ ਲਿਆਂਦੀ ਨਾ, ਤੇ ਉਹ ਸੱਟੀ ਜਾਣੀ ਸੀ ਤੇ ਮੈਂ ਕਿੱਥੇ ਨੱਕ ਦੇਣਾ ਸੀਗਾ। ਤੂੰ ਹੱਲੇ ਕਿਉਂ ਨਹੀਂ ਬਾਜ ਆਉਂਦੀ? ਉਹ ਤੇ ਮੇਰੇ ਦਿਮਾਗ 'ਚ ਗੱਲ ਬਹਿ ਗਈ, ਉਹਨੂੰ ਮੈਂ ਲੈ ਆਈ। ਜੇ ਨਾ ਮੈਂ ਲਿਆਂਦੀ ਤਾਂ ਉਹਨੇ ਉੱਥੇ ਉਹਨੂੰ ਕੁੱਟ ਸੁੱਟਣਾ ਸੀ ਵਿਚਾਰੀ ਨੂੰ, ਤੇ ਸਾਡਾ ਤੇ ਲਾਲਾ ਲਾਲਾ ਘਰ ਦੀ ਹੋ ਜਾਣੀ ਸੀ ਨਾ।
ਮੰਮੀ, ਮੈਨੂੰ ਨਹੀਂ ਪਤਾ ਵੀ ਗੱਲ ਇੱਥੋਂ ਤੱਕ ਵੱਧ ਜੂਗੀ। ਮੈਂ ਉਹਨੂੰ ਨਹੀਂ ਸੱਦਿਆ, ਚਾਹੇ ਜਿੱਥੇ ਮਰਜ਼ੀ ਸਹੁੰ ਖਵਾ ਲਓ। ਮੈਂ ਤੁਹਾਨੂੰ ਬਾਰ-ਬਾਰ ਇੱਕੋ ਹੀ ਗੱਲ ਆਨੀ ਆ ਵੀ ਮੈਂ ਨਹੀਂ ਉਹਨੂੰ ਸੱਦਿਆ, ਮੈਨੂੰ ਨਹੀਂ ਪਤਾ ਵੀ ਉਹ ਕਿੱਦਾਂ ਆ ਗਿਆ ਤੇ ਕਿੱਦਾਂ ਨਹੀਂ ਆ ਗਿਆ।
ਇਹ ਤਾਂ ਹੁਣ ਤੈਨੂੰ ਪਤਾ ਹੋਊਗਾ, ਹੁਣ ਮੈਨੂੰ ਇਹ ਗੱਲ ਦਾ ਥੋੜਾ ਪਤਾ ਵਾ ਕਿੱਦਾਂ ਆਇਆ ਤੇ ਕਿੱਦਾਂ ਨਹੀਂ।
ਮੰਮੀ, ਮੈਂ ਤੇ ਤੁਹਾਨੂੰ ਇਹੋ ਆਨੀ ਆ ਵੀ ਉਹ ਵੇਖੋ ਮੇਰੇ ਨਾਲ ਕਿੰਨਾ ਪਿਆਰ ਕਰਦਾ ਵਾ ਤੇ ਮੇਰਾ ਕਰਕੇ ਉਹ ਘਰ ਵੀ ਆ ਗਿਆ ਵਾ। ਤੁਸੀਂ ਇੱਕ ਵਾਰੀ ਉਹਨੂੰ ਮਿਲ ਲਓ ਹਾਂ, ਮੇਰੀ ਗੱਲ ਮੰਨ ਲਓ ਹਾਂ, ਮਿੰਨਤ ਵਾਲੀ ਗੱਲ ਵਾ। ਜੇ ਤੁਹਾਨੂੰ ਮਿਲ ਕੇ ਉਹ ਨਾ ਚੰਗਾ ਲੱਗੂਗਾ ਤੇ ਫਿਰ ਬੇਸ਼ੱਕ ਮੇਰਾ ਜਿੱਥੇ ਮਰਜ਼ੀ ਵਿਆਹ ਕਰ ਦਿਓ, ਪਰ ਇੱਕ ਵਾਰੀ ਤੇ ਮੇਰੇ ਆਖੇ ਮਿਲ ਲਓ।
ਨਹੀਂ, ਮੈਂ ਕਿੱਦਾਂ ਤੇਰੇ ਆਖੇ ਇੱਕ ਵਾਰ ਮਿਲਣਾ? ਨੋ ਪੁੱਤ ਨੂੰ ਛੱਡ ਕੇ ਤੇਰਾ ਦਿਮਾਗ ਸਹੀ ਹੈਗਾ ਵਾ?
ਮੰਮੀ, ਚਾਹੇ ਜੋ ਮਰਜ਼ੀ ਆ, ਇੱਕ ਵਾਰੀ ਮੇਰੀ ਮੰਨ ਲਓ। ਵੇਖ ਲਓ, ਮੈਂ ਤੁਹਾਡੇ ਗਾੜੀ ਹੱਥ ਜੋੜਦੀ ਆ, ਇੱਕ ਵਾਰੀ ਮਿਲ ਲਓ ਬਸ। ਬਾਅਦ ਚ ਤੁਹਾਡਾ ਜੀ ਕਰੂ, ਜਿੱਦਾਂ ਤੁਸੀਂ ਕਹੋਗੇ ਨਾ ਮੈਂ ਉਦਾਂ ਹੀ ਕਰੂੰਗੀ। ਇੱਕ ਵਾਰੀ ਮੇਰੀ ਮੰਨ ਲਓ।
ਲੈ ਫੜ ਕਰ ਫੋਨ, ਲਾ ਫੋਨ, ਤੈਨੂੰ ਮੈਂ ਗੱਲ ਕਰਨੀ ਆ।
ਮੰਮੀ, ਉਲਟਾ ਸਿੱਧਾ ਨਾ ਕੁਛ ਵੀ ਬੋਲੇ, ਵੇਖ ਲਓ।
ਉਲਟਾ ਸਿੱਧਾ।
ਇੱਕ ਪੈਗ ਹੋਰ ਪਾ ਮੇਰਾ ਵੀਰ।
ਉਹ ਭਰਾ ਜਾਣ ਦੇ ਗੁੱਸੇ ਨੂੰ, ਪੈਗ ਪਾ। ਮੈਂ ਹੁਣ ਗਲਾਸੀਆਂ 'ਚ ਚੁੱਕ ਕੇ ਉਹ ਉੱਥੇ ਮਾਰਨੀ ਆ। ਪੈਗ ਪਾ।
ਨਹੀਂ, ਕੁੱਖ ਨਹੀਂ ਹੁੰਦਾ।
ਨਹੀਂ, ਤੂੰ ਹੁਣ ਨਹੀਂ ਪਾਉਣਾ।
ਇਹ ਕਿੱਦਾਂ ਫੋਨ ਆ ਗਿਆ?
ਇਹ ਕਿਹਦਾ ਨਵਾਂ ਜਿਹਾ ਨੰਬਰ?
ਨਵਾਂ ਹੀ ਨੰਬਰ ਆ ਬਣ ਕਿਹਦਾ ਈ ਉਹ।
ਚੁੱਕ ਲਾ।
ਹੈਲੋ, ਕੌਣ ਬੋਲਦਾ ਜੀ?
ਮੈਂ ਪਰਮਜੀਤ ਦੀ ਮੰਮੀ ਨਹੀਂ ਬੋਲਣ।
ਅੱਛਾ ਅੱਛਾ, ਪਰਮਜੀਤ ਮੈਮ ਬੋਲਣ ਦੇ? ਸਤਿ ਸ਼੍ਰੀ ਅਕਾਲ ਮੰਮੀ ਜੀ, ਪੈਰੀਂ ਪੈਣਾ ਵਾ।
ਹਾਂਜੀ। ਸੱਸ ਤੂੰ ਸੁਣਾ ਆਪਣੀ, ਕਿੱਦਾਂ ਵਾ? ਸੇਕ ਸੂਕ ਦਿੱਤਾ ਹੱ- ਗੋਡਿਆਂ ਗਾਡੇ ਨੂੰ ਕਿ ਨਹੀਂ?
ਲੈ ਮੰਮੀ ਜੀ, ਇਦਾਂ ਥੋੜਾ ਕਰਦਾ ਕੋਈ, ਘਰ ਸੱਦ ਕੇ ਭਲਾ ਕੁੱਟਦਾ ਕੋਈ? ਤੁਸੀਂ ਤੇ ਮੈਨੂੰ ਨਾ ਜਾਨਵਰਾਂ ਵਾਂਗ ਕੁੱਟਿਆ, ਮੇਰੇ ਤੇ ਨਾ ਪੁੜੇ ਭੰਤੇ ਤੁਸੀਂ ਤੇ ਕੁੱਟ-ਕੁੱਟ ਕੇ ਸਾਰੇ ਟੱਬਰ ਨੇ।
ਨਾ ਤੈਨੂੰ ਸੱਦਿਆ ਕਿੰਨੇ ਸੀ? ਤੈਨੂੰ ਕੌਣ ਆਂਦਾ ਸੀ ਆ? ਤੈਨੂੰ ਨਹੀਂ ਪਤਾ ਗਾੜੀ?
ਮੈਨੂੰ ਹੁਣ ਕੀ ਪਤਾ ਸੀ, ਤੁਸੀਂ ਆਪਣੀ ਕੁੜੀ ਨੂੰ ਫੋਨ ਦਿੰਦੇ ਨਹੀਂ ਕਰਨ, ਤੇ ਫਿਰ ਮੈਨੂੰ ਆਉਣਾ ਪਿਆ ਘਰ।
ਤੇ ਹੁਣ ਇਹ ਮੈਨੂੰ ਦੱਸ, ਮੈਂ ਤੈਨੂੰ ਮਿਲਣਾ ਵਾ, ਕਿੱਥੇ ਮਿਲਾਂ ਤੈਨੂੰ?
ਮੈਂ ਤੁਹਾਡੇ ਘਰ ਹੀ ਆਈ ਨਾ, ਕਿਹੜੀ ਗੱਲ ਵਾ?
ਘਰ ਨਾ ਕਿਤੇ ਆ ਜੀ ਕਿਤੇ ਭੁੱਲਾ ਚੁੱਕਾ ਹੁਣ ਫੇਰ ਦੋਹਰੇ ਤੇਰਾ ਇਰਾਦਾ ਵਾ ਸੇਕ ਦੇਣ ਦਾ।
ਕਿਉਂ? ਲੈ ਇਹ ਕਿੱਦਾਂ ਦੀ ਗੱਲ ਹੋਈ? ਨਾਲੇ ਤੁਹਾਡੇ ਮੈਨੂੰ ਮਿਲਣਾ ਤੇ ਨਾਲੇ ਤੁਸੀਂ ਘਰ ਨਹੀਂ ਆਉਣ ਦਿੰਦੇ।
ਘਰ ਨਹੀਂ ਮਿਲਣਾ, ਬਾਹਰੇ ਮਿਲਣਾ ਤੈਨੂੰ ਮੈਂ।
ਦੱਸੋ ਫਿਰ ਮੈਂ ਕਿੱਥੇ ਆਵਾਂ? ਹੁਣੇ ਆ ਜਾਣਾ।
ਹਾਂ ਤੇ ਹੁਣੇ ਨਾ ਆ, ਤੂੰ ਕੱਲ ਨੂੰ ਮਿਲ ਮੈਨੂੰ, ਦਸ ਗਿਆਰਾਂ ਵਜੇ ਆ ਜਾ ਇੱਥੇ ਬੱਸ ਸਟੈਂਡ ਤੇ।
ਮੰਮੀ, ਆ ਤੇ ਤੁਸੀਂ ਬੜਾ ਹੀ ਚੰਗਾ ਕੀਤਾ ਉਹਨੂੰ ਮਿਲ ਕੇ। ਵੇਖਿਓ, ਤੁਹਾਨੂੰ ਪੱਕਾ ਯਕੀਨ ਹੋ ਜਾਣਾ ਵਾ ਵੀ ਤੁਹਾਡੀ ਕੁੜੀ ਨਹੀਂ ਗਲਤ ਹੈਗੀ, ਉਹਦਾ ਸੁਭਾਅ ਬਹੁਤ ਚੰਗਾ ਵਾ। ਵੇਖ ਲਿਓ ਭਾਵੇਂ ਮਿਲ ਕੇ।
ਤੂੰ ਤੇ ਆਨੀ ਨਾ ਪੱਕਾ ਯਕੀਨ ਹੋ ਜਾਣਾ ਵਾ ਮਿਲ ਕੇ ਤੈਨੂੰ, ਤੇ ਮੈਂ ਆਪਣੇ ਨੂੰਹ ਪੁੱਤ ਕੋ ਕੀ ਖਵਾਉਣਾ ਵਾ?
ਮੰਮੀ, ਤੁਸੀਂ ਉਹ ਗੱਲ ਛੱਡ ਦਿਓ, ਆਪੇ ਹੌਲੀ ਹੌਲੀ ਇਹਨਾਂ ਨੇ ਵੀ ਬਦਲ ਜਾਣਾ ਵਾ। ਅਸੀਂ ਕੋਈ ਵਿੱਚ ਨਾ ਵਿਚੋਲਾ ਪਾ ਲਾਂਗੇ ਤੇ ਗੱਲ ਤੋਰ ਲਾਂਗੇ। ਇੱਕ ਵਾਰੀ ਮੇਰੇ ਆਖੇ ਮਿਲ ਲਓ, ਪਰ ਇੱਕ ਗੱਲ ਹੀ ਉਹ, ਉੱਥੇ ਜਾ ਕੇ ਕੋਈ ਵੱਧ ਘੱਟ ਨਾ ਕਰਿਓ।
ਤੂੰ ਤੇ ਵੱਧ ਘਾਟਾ ਨਹੀਂ ਨਾ, ਇਹ ਗੱਲ ਠੰਡੀ ਹੋਣੀ। ਤੈਨੂੰ ਵੀ ਪਤਾ ਨਾ ਜਿੱਦਾਂ ਦਾ ਭਰਾ ਤੇਰਾ ਹੈਗਾ ਵਾ, ਤੇ ਮੈਂ ਉਹਨੂੰ ਕੀ ਦੱਸੂਗੀ ਜੇ ਉਹ ਮੇਰੇ ਦੁਆਲੇ ਹੋ ਗਿਆ, ਮਾਤਾ ਤੂੰ ਕੀ ਲੈਣ ਗਈ ਤੇ ਫੇਰ?
ਨਹੀਂ ਹੁੰਦਾ ਮੰਮੀ, ਜੇ ਅਸੀਂ ਭਰਾ ਤੱਕ ਗੱਲ ਕੱਢਾਂਗੇ ਤੇ ਫੇਰ ਹੀ ਉਹਨੂੰ ਪਤਾ ਲੱਗੂਗਾ। ਜਦੋਂ ਅਸੀਂ ਭਰਾ ਤੱਕ ਦੱਸਣਾ ਹੀ ਨਹੀਂ ਤੇ ਫਿਰ ਉਹਨੂੰ ਪਤਾ ਕਿੱਦਾਂ ਲੱਗ ਜੂਗਾ? ਜਾਣਾ ਤਾਂ ਅਸੀਂ ਆ ਮਾਵਾਂ ਧੀਆਂ ਨੇ।
ਤੇ ਜਦੋਂ ਅਸੀਂ ਘਰੋਂ ਜਾਣਾ ਵਾ ਉਦੋਂ ਉਹਨ- ਗੁਰਮੀਤ ਪੁੱਛੂ ਕਿੱਥੇ ਚੱਲੇ ਤੇ ਉਹਨੂੰ ਕੀ ਦੱਸਣਾ ਮੈਂ?
ਮੈਨੂੰ ਮੰਮੀ ਕੋਈ ਬਹਾਨਾ ਲਾ ਦਿਓ। ਹਾਂ, ਵੇਖ ਲਓ, ਹਾਂ ਮੇਰੇ ਕਰਕੇ ਤੁਸੀਂ ਇੰਨਾ ਨਹੀਂ ਕਰ ਸਕਦੇ। ਮੇਰੀ ਮੰਮੀ ਨਹੀਂ ਆ, ਵੇਖ ਲਾ, ਮੇਰੀ ਮੰਮੀ ਬਣ ਕੇ ਮੰਨ ਜਾ। ਕੀ ਹੋ ਗਿਆ ਤੈਨੂੰ? ਕਿਉਂ ਤੂੰ ਇੰਨੀ ਕੌੜੀ ਆ? ਮੰਮੀ ਵੇਖ ਲਾ, ਮੇਰੀਆਂ ਸਾਰੀਆਂ ਗੱਲਾਂ ਮੰਨਦੇ।
ਨਹੀਂ ਦੱਸਣਾ ਮੈਂ ਬਹਾਨਾ ਵੀ ਕਿਹੜਾ ਲਾਉਂਗੀ ਉਹਨੂੰ।
ਵੇਖ ਲਾ ਮੰਮੀ ਬਣ ਕੇ।
ਮੰਮੀ, ਤੁਸੀਂ ਕਿੱਥੇ ਚੱਲੇ ਜੇ?
ਮੈਂ ਨਾ ਦਵਾਈ ਲੈ ਆਵਾਂ, ਮੇਰੀ ਥੋੜੀ ਜਿਹੀ ਸਿਹਤ ਠੀਕ ਵਾ ਤੇ ਇੱਕ ਵਾਰ ਮੈਂ ਦਵਾਈ ਹੋਰ ਲੈ ਆਵਾਂ, ਚੰਗੀ ਤਰ੍ਹਾਂ ਮੈਂ ਠੀਕ ਹੋ ਜਾਊਂਗੀ।
ਤੇ ਪੰਮੋ ਵੀ ਨਾਲ ਚੱਲੀ ਆ?
ਆ ਇਹਨੂੰ ਮੈਂ ਕਿਹਾ ਮੇਰੇ ਨਾਲ ਚੱਲ ਚੱਲ ਤੂੰ।
ਤੇ ਤਿਆਰ ਤੇ ਮੈਂ ਵੀ ਹੋਈ ਆ, ਤੇ ਮੈਨੂੰ ਵੀ ਲੈ ਜਾਓ ਨਾਲ। ਮੈਂ ਵੀ ਨਿਆਣਿਆਂ ਦੀ ਕੋਈ ਚੀਜ਼ਾਂ ਲਿਆਉਣ ਵਾਲੀਆਂ ਵਾ, ਸਮਾਨ ਲਿਆਉਣ ਵਾਲਾ, ਤੇ ਮੈਂ ਵੀ ਲੈ ਆਉਂਗੀ, ਨਾਲੇ ਆਪਣਾ ਇੱਕ ਅੱਧਾ ਸੂਟ ਲੈ ਆਉਂਗੀ।
ਮੇਰੀ ਸੁਣ ਗੱਲ ਗੁਰਮੀਤ, ਮੈਂ ਤੈਨੂੰ ਨਾਲ ਲੈ ਤੇ ਜਾਵਾਂ ਦੇਣ ਵਾ। ਉਧਰ ਰਾਤ ਵੇਖਿਆ ਅੰਬਲੀ ਸਾਡੇ ਘਰ ਆ ਗਿਆ ਸੀ, ਤੇ ਜੇ ਦਿਨੇ ਆ ਗਿਆ, ਲੁੱਟ ਪੁੱਟ ਕੇ ਲੈ ਗਿਆ ਤੇ ਫੇਰ ਅਸੀਂ ਕੀ ਕਰਾਂਗੇ? ਤੂੰ ਏਦਾਂ ਕਰ, ਸਿੰਦੇ ਨੂੰ ਆ ਲੈਣ ਦੇ ਤੇ ਸਿੰਦੇ ਦੇ ਨਾਲ ਚੱਲ ਜੀ।
ਮੈਂ ਨੀ ਮੰਮੀ ਘਰ ਰਹਿਣਾ ਕੱਲੀ ਨੇ। ਉਦਣ ਸਾਰੇ ਘਰ ਹੀ ਤੇ ਤਾਂ ਤੁਹਾਡਾ ਮੁੰਡਾ ਮੇਰੇ ਦੁਆਲੇ ਹੋਣ ਡਿਆ ਸੀ ਕਿ ਪਤਾ ਨਹੀਂ ਉਹ ਕਿਹਦੇ ਵੱਲ ਆਇਆ ਵਾ। ਮੈਂ ਨੀ ਉਹ ਰਹਿਣਾ ਕੱਲੀ, ਮੈਨੂੰ ਨਾਲ ਲੈ ਕੇ ਜਾਓ।
ਕੋਈ ਨੀ, ਮੈਂ ਉੱਥੇ ਕਿਸੇ ਨੂੰ ਕਹਿ ਜਾਨੀ ਤੇ ਤੇਰੇ ਲਾਗੇ ਆ ਜਾਂਦੀ ਕੋਈ ਜਣੀ।
ਚੱਲ ਠੀਕ ਆ ਫਿਰ, ਕਿਸੇ ਨੂੰ ਛੱਡ ਜਾਓ ਮੇਰੇ ਲਾਗੇ, ਮੈਂ ਕੱਲੀ ਨੀ ਜੇ ਲੈਣਾ ਤੇ ਨਹੀਂ ਤੇ ਮੈਨੂੰ ਨਾਲ ਲੈ ਕੇ ਜਾਓ।
ਨਹੀਂ ਛੱਡ ਜਾਨੇ, ਅਸੀਂ ਆ ਜਾਣਾ ਹੁਣੇ ਹੀ ਤੇ ਉਦਾਂ ਤੇਰੇ ਲਾਗੇ ਛੱਡ ਕੇ ਕਿਸੇ ਨੂੰ ਜਾਨੀ ਮੈਂ। ਚਲ ਆ ਪਰਮਜੀਤ।
ਮੈਨੂੰ ਆਂਦੀਆਂ ਦਵਾਈ ਲੈਣ ਚੱਲੀਆਂ, ਮੈਨੂੰ ਚਾਰਦੀਆਂ ਵਾ। ਇਹ ਚੱਲੀਆਂ ਤੇ ਕਿਤੇ ਹੋਰ ਵਾ, ਐਡੀਆਂ ਤਿਆਰ ਤੁਰ ਹੋ ਕੇ ਦਵਾਈ ਲੈਣ ਵਾਲੇ ਤੇ ਲੱਗਦੀਆਂ ਨੀ ਕਿ ਦਵਾਈ ਲੈਣ ਚੱਲੀਆਂ ਵਾ। ਕੋਈ ਨੀ, ਮੈਨੂੰ ਨਾ ਚਾਰੋ ਤੁਸੀਂ, ਪਤਾ ਤੇ ਮੈਂ ਵੀ ਲਾ ਕੇ ਰੱਖੂੰਗੀ ਤੇ ਚੱਲੀਆਂ ਕਿੱਥੇ ਜੇ। ਦਾਲ 'ਚ ਤੇ ਕਾਲਾ ਲੱਗਣ ਡਿਆ ਮੈਨੂੰ, ਪਤਾ ਨੀ ਹੁਣ ਦਾਲ 'ਚ ਕਾਲਾ ਲੱਗਣ ਡਿਆ ਕਿ ਸਾਰੀ ਦਾਲ ਹੀ ਕਾਲੀ ਆ।
ਆਈਆਂ ਨਹੀਂ ਤੱਕ ਯਾਰ। ਆਖਿਆ ਇੱਥੋਂ ਆਉਣ ਲਈ ਨਾ ਵੀ ਇੱਥੇ ਆ ਜੀ, ਮੈਂ ਤਾਂ ਆ ਗਿਆ ਹੁਣ। ਚੱਲ ਆ ਜਾਂਦੀਆਂ ਵਾ, ਕੋਈ ਨਹੀਂ, ਵੇਟ ਕਰ ਲੈਨੇ ਆ। ਜੇ ਉਹਨਾਂ ਨੂੰ ਸ਼ਰਾਬ ਦੀ ਮੁਸ਼ਕ ਆ ਗਈ ਨਾ ਨਾ ਫੇਰ ਰੌਲੀ ਪਾਉਣੀ ਆ। ਇਦਾਂ ਕਰਦਾ, ਲੈਚੀਆਂ ਦੋ ਮੂੰਹ ਚ ਪਾ ਹੀ ਲੈਣਾ ਵਾ, ਲਿਆਂਦੀਆਂ ਤਾਂ ਹੈਗੀਆਂ ਮੈਂ। ਹੁਣ ਠੀਕ ਆ। ਆ ਗਈਆਂ।
ਬਸ ਵੀਰ, ਇੱਥੇ ਹੀ ਕਰ ਦੇ। ਮੰਮੀ, ਕਿਰਾਇਆ ਦੋ।
ਲੈ ਦੇ ਦੇ ਕਿਰਾਇਆ।
ਆ ਲਓ। ਮੰਮੀ, ਉੱਥੇ ਹੁਣ ਕੁਛ ਬੋਲੀ ਨਾ ਉਹਦੇ ਸਾਹਮਣੇ, ਮੇਰੀ ਬੇਨਤੀ ਆ ਤੇਰੇ ਗਾੜੀ।
ਬੇਨਤੀਆਂ ਹੀ ਕਰੀ ਚਲੀ ਜਾਂਦੀ, ਮੰਮੀ ਏਡੀ ਸ਼ਦੈਣ ਨੀ ਗੀ ਹੈਗੀ। ਤੂੰ ਮੰਮੀ ਨੂੰ ਸ਼ਦੈਣ ਪਤਾ, ਮੰਮੀ ਨੀ ਏਡੀ ਸ਼ਦੈਣ ਹੈਗੀ।
ਚੱਲ ਆ ਜਾ ਫਿਰ।
ਸਤਿ ਸ਼੍ਰੀ ਅਕਾਲ ਮਾਤਾ।
ਦੂਰੋਂ ਦੂਰੋਂ ਸਤਿ ਸ੍ਰੀ ਅਕਾਲ, ਗੋਡੇ ਹੱਥ ਨਹੀਂ ਲਾਉਣਾ ਮੇਰੇ।
ਕਿਉਂ? ਸਤਿ ਸ਼੍ਰੀ ਅਕਾਲ ਬੁਲਾਣੇ ਮਾਤਾ ਮੈਂ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਦੱਸ, ਆਪਣੀ ਸਿਹਤ ਦਾ ਦੱਸ ਤੂੰ।
ਫਿੱਟ ਆ ਮਾਤਾ, ਤੁਸੀਂ ਦੱਸੋ।
ਹੈਂ? ਤੇਰੇ ਤੇ ਪੈਰ ਤੇ ਲੱਗਣ ਨਹੀਂ ਡਏ, ਖਲੋਤਾ ਨਹੀਂ ਜਾਣ ਡਿਆ ਤੇਥੋਂ, ਤੇ ਸਿਹਤ ਤੇਰੀ ਕਿੱਥੋਂ ਠੀਕ ਵਾ?
ਆਵੇ ਆ ਲੈ ਮਾਤਾ, ਪੈਰਾਂ ਖਲੋਤਾ ਸਿੱਧਾ ਵੇ।
ਹਾਂ, ਤੇਰੀ ਸ਼ਕਲ ਸਿੱਧੇ ਨਾ ਖਲਾਉਣ ਵਾਲੀ ਆ। ਕੀ ਖਾਦਾ ਕੀ ਆ ਤੂੰ?
ਲੈ, ਕੁੱਖ ਨੀ ਮਾਤਾ ਖਾਦਾ। ਆ ਲੈ ਭਾਈ, ਬਾਹਰ ਲੈ ਲਾ।
ਸ਼ਰਾਬ ਪੀਤੀ ਓ, ਸ਼ਰਾਬ ਨਾਲ ਰੱਜਿਆ ਈ ਓ, ਆਏ ਦੇ ਮਗਰ ਲ- ਲੱਗੀ ਹਾਂ ਤੂੰ।
ਨਹੀਂ ਮੰਮੀ, ਇਹ ਤੇ ਸ਼ਰਾਬ ਪੀਂਦਾ ਨਹੀਂ। ਤੁਸੀਂ ਸ਼ਰਾਬ ਕਾਹਨੂੰ ਪੀਤੀ ਆ? ਤੁਹਾਨੂੰ ਪਤਾ ਵੀਗਾ।
ਕਦੋਂ ਪੀਤੀ ਆ? ਮਾਤਾ ਜਾਣ ਕੇ ਮਾਰੀ ਜਾਂਦੀ ਆ।
ਮਾਤਾ ਜਾਣ ਕੇ ਮਾਰੀ ਜਾਂਦੀ ਆ। ਤੁਹਾਨੂੰ ਨਹੀਂ ਪਤਾ ਵੀ ਇੱਧਰ ਨੂੰ ਆਉਣਾ? ਤੁਸੀਂ ਸ਼ਰਾਬ ਕਿਉਂ ਪੀਤੀ?
ਨਹੀਂ
ਸ਼ਰਾਬ ਪੀਤੀ, ਹੋਰ ਵੀ ਕੋ ਖਾਂਦਾ ਹੋਊ, ਨਾ ਖਾਂਦਾ ਹੋਊਗਾ ਤੇ ਮੈਨੂੰ ਆਖੀ ਤੂੰ ਤੂੰ ਉੱਥੇ ਭੁੱਖੀ ਮਰਨਾ ਈ।
ਲੈ ਮਾਤਾ, ਕਿੱਦਾਂ ਗੱਲਾਂ ਕਰਨ ਡਈ ਆ? ਰੋਟੀ ਤੋਂ ਕੁੜੀ ਭੁੱਖੀ ਨਹੀਂ ਮਰਦੀ, ਇਹ ਟੈਨਸ਼ਨ ਨੂੰ ਛੱਡ ਦੇ ਤੂੰ।
ਰੋਟੀ ਨੀ ਪੁੱਤ ਹੁੰਦੀ, ਰੋਟੀ ਦੇ ਘਰ ਲੂਣ ਨਾ ਖਾ ਕੇ ਸਮਝੇ ਨਾ, ਉਹ ਬੜਾ ਕੋ ਹੁੰਦਾ। ਜਿੱਥੇ ਨਸ਼ਾ ਹੋਵੇ ਉੱਥੇ ਨੀ ਕੱਖ ਵੀ ਘੜੀ ਲੰਘਦੀ।
ਮਾਤਾ, ਤੂੰ ਤੇ ਜਾਣ ਕੇ ਮੇਰਾ ਗੁੱਡਾ ਬੰਨੀ ਜਾਂਦੀ, ਮੈਂ ਕੁੱਖ ਨਹੀਂ ਖਾਂਦਾ।
ਤੈਨੂੰ ਵੀ ਪਤਾ ਸੀ ਮੈਂ ਚੱਲਿਆ ਵਾਂ ਤੇ ਮੈਂ ਥੋੜੇ ਜਿਹਾ ਹੋਸ਼ ਚ ਜਾਵਾਂ।
ਮਾਤਾ ਜੀ, ਫੇਰ ਕੀ ਹੋਇਆ ਜੇ ਇੱਕ ਅੱਧਾ ਪੈਗ ਲਾ ਲਿਆ? ਤੇ ਸਾਰੇ ਫਨ ਸ਼ਨ ਕਰਦੇ ਤੇ ਮੈਂ ਵੀ ਕਰ ਲਿਆ।
ਆ ਚੰਗਾ ਇੱਕ ਅੱਧਾ ਪੈਗ ਹੀ ਆ, ਆ ਤੇਰੀ ਹਾਲਾਤਾਂ ਇੱਕ ਅੱਧੇ ਪੈਗ ਦੀਆਂ।
ਮਾਤਾ ਤੇ ਪੰਮੋ ਤੇ ਆ ਖਲੋਤੀਆਂ ਵਾ। ਆ ਤੇ ਮੁੰਡਾ ਉਹੋ ਹੀ ਆ ਜਿਹੜਾ ਉਧਰ ਰਾਤ ਆਇਆ ਸੀ। ਸਹੀ ਗੱਲ ਵਾ, ਇਹ ਦਾਲ ਨੀ ਕਾਲੀ, ਦਾਲ ਚ ਨੀ ਕਾਲਾ, ਇਹ ਸਾਰੀ ਦਾਲ ਹੀ ਕਾਲੀ ਲੱਗਣ ਡਈ ਆ। ਸਕੂਟਰੀ ਲਾਵਾਂ ਇੱਥੇ ਸਾਈਡ ਤੇ, ਵੇਖਾਂ ਤੇ ਸਹੀ ਇਹ ਕਰਨ ਕੀ ਡਈਆਂ। ਘਰੋਂ ਤੇ ਦਾਲ ਆ ਕੇ ਆਈਆਂ ਕਿ ਮੈਂ ਦਵਾਈ ਲੈਣ ਚੱਲੀ ਆ। ਇੱਥੇ ਕਿਹੜਾ ਡਾਕਟਰ ਇਹਨਾਂ ਦਾ?
ਮਾਤਾ, ਆਈ ਤਾਂ ਹੈਗੀ ਤੂੰ, ਮੈਂ ਨਾ ਵਾਂ ਵੀ ਨਾਲ ਹੀ ਤੋਰ ਦੇ ਕੁੜੀ ਆਪਣੀ।
ਵੇ ਮੈਂ ਕਿੱਦਾਂ ਇਥੋਂ ਕੁੜੀ ਨਾਲ ਹੀ ਤੇਰੇ ਤੋਰਦਾ? ਮੈਂ ਘਰ ਜਾ ਕੇ ਕੀ ਦੱਸਣਾ? ਮੈਂ ਆਪਣੀਆਂ ਲੱਤਾਂ ਵਢਾਉਣੀਆਂ ਘਰੋਂ ਜਾ ਕੇ?
ਉਹ ਫਿਰ ਕੀ ਆ, ਘਰ ਜਾ ਕਹਿ ਦੀ ਮੈਂ ਸਿਆਪਾ ਲਾ ਹੀ ਆ।
ਤੂੰ ਲਾ ਸਹੀ ਮੇਰੀ ਕੁੜੀ ਨੂੰ ਹੱਥ, ਤੇਰੇ ਗੁੱਟ ਨਾ ਮੈਂ ਲਾ ਕੇ ਰੱਖੂੰਗੀ।
ਆ ਲੈ ਲਾਤਾ, ਚੱਲ ਇੱਧਰ ਤੂੰ। ਪਰ ਮਾਤਾ, ਉੱਧਰ ਪਣਕਾ ਪੰਜ ਜਾ ਕੇ ਤੂੰ।
ਆ ਕੀ ਸ਼ਰਮ ਵਾ ਤੁਹਾਡੀ? ਕੰਮ ਵਾ ਕੋਈ ਬੰਦਿਆਂ ਵਾਲਾ? ਤੇ ਮੰਮੀ, ਤੂੰ ਆ ਕੀ ਕਰਨ ਡਈ ਆ? ਉਹ ਨਿਆਣੀ ਸਿਆਣੀ ਆ, ਸਗੋਂ ਉਹਨੂੰ ਸਮਝਾਉਣਾ ਕਿ ਉਹਨੂੰ ਨਾਲ ਲੈ ਕੇ ਇਹਨੂੰ ਮਿਲਣ ਆਈ ਆ।
ਨਾ ਹੱਦ ਹੋ ਗਈ ਤੁਹਾਡੇ ਵਾਲੀ। ਤੁਹਾਡੀ ਹਿੰਮਤ ਕਿੱਦਾਂ ਪਈ ਮੇਰੀ ਮਾਂ ਨਾਲ ਇਦਾਂ ਗੱਲ ਕਰਨ ਦੀ?
ਕਿਉਂ, ਫਿਰ ਕੀ ਆ? ਤੇਰੀ ਮਾਂ ਬੜੀ ਚੰਗੀ ਹੈਗੀ ਆ।
ਨਹੀਂ।
ਮੇਰੀ ਮਾਂ ਬਹੁਤ ਚੰਗੀ ਆ। ਮੇਰੀ ਇੱਕ ਗੱਲ ਸੁਣ ਲਓ, ਚੰਗਾ ਹੋ ਗਿਆ ਮੇਰੀ ਮਾਂ ਨੇ ਤੁਹਾਡੇ ਨਾਲ ਨਹੀਂ ਮੇਰਾ ਵਿਆਹ ਕੀਤਾ। ਮੈਂ ਆਪਣੀ ਮਾਂ ਦੇ ਨਾਲ ਹੀ ਜਾਊਂਗੀ। ਕੋਈ ਲੋੜ ਨਹੀਂ ਆ ਮੈਨੂੰ ਆਪਣੇ ਮਗਰ ਕ- ਨਾ ਮੈਨੂੰ ਫੋਨ ਕਰਨ ਦੀ, ਨਾ ਮੇਰੇ ਮਗਰ ਆਉਂਦੀ। ਮੈਂ ਤੁਹਾਡੇ ਲਈ ਮਰ ਗਈ ਤੇ ਤੁਸੀਂ ਮੇਰੇ ਲਈ ਮਰ ਗਏ। ਮੈਂ ਤਾਂ ਸੋਚਿਆ ਤੁਸੀਂ ਚੰਗੇ ਬੜੇ ਹੀ ਹੋ, ਤੁਸੀਂ ਤਾਂ ਮੇਰੀ ਮਾਂ ਨੂੰ ਹੁਣੇ ਹੀ ਧੱਕੇ ਮਾਰਨ ਡਏ ਹੋ ਤੇ ਬਾਅਦ ਚ ਕੀ ਕਰੋਗੇ?
ਆ ਗਈ ਆਪਣੀ ਅਸਲੀ ਔਕਾਤ ਤੇ ਵੀ ਤੇਰੀ ਮਾਂ ਹੀ ਹੈ ਨਾ, ਇਹ ਮਾਂ ਦਾ ਸਿਆਪਾ ਨਿਬੇੜ ਦੇਣਾ ਮੈਂ ਅੱਜ।
ਹੁੱਤ ਕਰ ਸੱਟ ਮਾਰ ਫੇ, ਮਾਰ ਫੇ।
ਆ ਜਾ ਹੁਣ ਤੂੰ।